ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਜਮੀਨ ਦੀ ਮਿਣਤੀ ਆਪਾਂ ਕਿਵੇਂ ਕਰ ਸਕਦੇ ਬਿਨਾਂ ਪਟਵਾਰੀ ਤੋਂ, ਬਿਨਾਂ ਕਿਸੇ ਤਹਿਸੀਲਦਾਰ ਤੋਂ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਆਪਾਂ ਆਪਦੇ ਆਪ ਇੱਕ ਵਾਰ ਆਰਜੀ ਤੌਰ 'ਤੇ ਆਪਾਂ ਮਿਣਤੀ ਕਰ ਸਕਦੇ ਹਾਂ ਅਤੇ ਉਹ ਤੁਹਾਡੀ ਮਿਣਤੀ ਜਮਾਂ ਸਹੀ ਹੋਊਗੀ, ਕੋਈ ਉਹਦੇ ਵਿੱਚ ਫਰਕ ਨਹੀਂ ਰਹੂਗਾ ਤੁਹਾਡਾ। ਬਸ ਵੀ ਤੁਹਾਨੂੰ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ ਵੀ ਮਿਣਤੀ ਕਰਨੀ ਕਿਵੇਂ ਹੁੰਦੀ ਆ। ਅੱਜ ਮੈਂ ਆਪਦੀ ਆ ਬੇਲਾਂ ਵਾਲੇ ਥਾਂ ਦੀ ਮਿਣਤੀ ਕੀਤੀ ਹੈਗੀ। ਇਹ ਇੱਕ ਕਨਾਲ ਦਸ ਪੁਆਇੰਟ ਕੁਛ ਬਣੇ ਨੇ, ਵੀ ਇੱਕ ਕਨਾਲ ਤੋਂ ਥੋੜ੍ਹਾ ਜਿਹਾ ਉੱਤੇ ਬਣਿਆ ਗਾ ਵੀ, ਅਤੇ ਬਾਈ ਮਰਲੇ ਬਣੇ ਨੇਗੇ। ਵੀ ਇਹ ਜਗ੍ਹਾ ਜਿਹੜੀ ਆਪਣੀ ਜਿੰਨੀ ਕੁ ਸਬਜ਼ੀ ਵਾਲੀ ਹੈਗੀ, ਇਹ ਮੈਂ ਮਿਣਤੀ ਤਾਂ ਕੀਤੀ ਹੈਗੀ। ਇਹ ਮੈਂ ਨਾ ਜਿਹੜੀ ਜਗ੍ਹਾ ਹੈਗੀ, ਇਹ ਜਗ੍ਹਾ ਮੈਂ ਇੱਦਾਂ ਹੀ ਨਹੀਂ ਰੱਖਦਾ ਹੈਗਾ। ਇਹ ਜਗ੍ਹਾ ਦਾ ਜਦੋਂ ਜਿਹੜੀ ਸਬਜ਼ੀ ਭਾਜੀ ਹੈਗੀ, ਇਹਦੇ ਵਿੱਚੋਂ ਆਪਾਂ ਨੂੰ ਇਨਕਮ ਆਊਗੀ, ਤਾਂ ਮੈਂ ਜਿਹੜਾ ਠੇਕਾ ਚੱਲ ਰਿਹਾ ਹੈਗਾ ਆਪਣੇ ਪਿੰਡ ਦੇ ਹਿਸਾਬ ਦੇ ਨਾਲ, ਉਹ ਹਿਸਾਬ ਦੇ ਨਾਲ ਮੈਂ ਆਪਦੇ ਘਰਦਿਆਂ ਨੂੰ ਹੀ ਆ ਜ਼ਮੀਨ ਦਾ ਠੇਕਾ ਦੇਊਂਗਾ। ਕਿਉਂਕਿ ਐਂ ਆ, ਇੱਕ ਤਾਂ ਉਹਨਾਂ ਨੂੰ ਐਂ ਹੋਊਗਾ ਵੀ ਜੇ ਮੇਰੀ ਫਸਲ ਖਰਾਬ ਹੁੰਦੀ ਹੈਗੀ ਤਾਂ ਉਹਨਾਂ ਨੂੰ ਐਂ ਨਹੀਂ ਹੋਊਗਾ ਵੀ ਸਾਡਾ ਨੁਕਸਾਨ ਹੋ ਗਿਆ, ਵੀ ਜੇ ਅਸੀਂ ਇੰਨੀ ਜ਼ਮੀਨ ਦੇ ਵਿੱਚ ਆਪਦੀ ਕਣਕ ਜਾਂ ਜੀਰੀ ਲਾਉਂਦੇ ਤਾਂ ਸਾਨੂੰ ਵੱਧ ਫਾਇਦਾ ਹੁੰਦਾ। ਇੱਕ ਤਾਂ ਉਹਨਾਂ ਦੀ ਇਹ ਗੱਲ ਦੀ ਚਿੰਤਾ ਖਤਮ ਹੋ ਜਾਊਗੀ, ਕਿਉਂਕਿ ਜਦੋਂ ਉਹਨਾਂ ਨੂੰ ਠੇਕਾ ਹੀ ਦੇ ਤਾ ਮੈਂ, ਫਿਰ ਉਹਨਾਂ ਨੂੰ ਕਾਹਦੀ ਟੈਨਸ਼ਨ ਆ। ਅਤੇ ਦੂਜੀ ਗੱਲ, ਫਿਰ ਮੈਨੂੰ ਵੀ ਜ਼ਿਆਦਾ ਚੱਸ ਹੋਊਗੀ ਵੀ ਯਾਰ ਮੈਂ ਠੇਕਾ ਦਿੱਤਾ, ਪੈਸੇ ਦਿੱਤੇ ਨੇ ਵਾਹਣ ਦੇ, ਵੀ ਮੈਂ ਆਹ ਵਾਹਣ ਦਾ ਲਾਹਾ ਲਵਾਂ। ਹਾਲਾਂਕਿ ਪੈਸੇ ਮੈਂ ਦੂਜੇ ਵੀ ਘਰੇ ਹੀ ਦੇਣੇ ਨੇਗੇ, ਪਰ ਐਂ ਆ ਵੀ ਮੈਨੂੰ ਮਿਹਨਤ ਜ਼ਿਆਦਾ ਕਰਨ ਦਾ ਮੈਨੂੰ ਜ਼ਿਆਦਾ ਅੰਦਰੋਂ ਉਹ ਹੋਊਗਾ ਵੀ ਯਾਰ ਮਿਹਨਤ ਕਰਾਂ ਮੈਂ, ਜਦੋਂ ਪੈਸੇ ਦਿੱਤੇ ਨੇ। ਵੀ ਆਪਾਂ ਕਿਸੇ ਵੀ ਚੀਜ਼ 'ਤੇ ਆਪਾਂ ਪੈਸੇ ਲਾਉਣੇ ਆ, ਆਪਾਂ ਉਹਦੀ ਰਿਕਵਰੀ ਕਰਨ ਵਾਸਤੇ ਪੂਰੀ ਕੋਸ਼ਿਸ਼ ਕਰਦੇ ਹਾਂ ਨਾ ਵੀ ਆਪਣੇ ਪੈਸੇ ਕਵਰ ਹੋਣ। ਆਪਾਂ ਠੇਕੇ ਵਾਲੇ ਜਿਹੜੇ ਪੈਸੇ ਆਪਾਂ ਘਰਦਿਆਂ ਨੂੰ ਦੇਵਾਂਗੇ, ਆਪਾਂ ਉਹ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਤੁਹਾਨੂੰ ਉਹ ਦੱਸ ਦਿੰਦੇ ਆ ਵੀ ਮੈਂ ਕਰਤਾ ਲਈ। ਇੱਕ ਆਹ ਹੁੰਦੀ ਆ ਜਰੀਬ ਐਪ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਿਸਾਨ ਦੀ ਫੋਟੋ ਲੱਗੀ ਹੁੰਦੀ ਹੈ ਤੇ ਇਹ ਆਪਣੇ ਕਿਸਾਨ ਵੀਰ ਦੀ ਉਹ ਐਪ ਆ। ਇਹ ਇਹ ਤੁਸੀਂ ਕਰ ਸਕਦੇ ਹੋ ਵੀ ਆਪਾਂ ਨੇ ਤੁਰ ਕੇ ਬਣਾਉਣੀ ਹੈਗੀ ਕਿ ਆਪਾਂ ਨੇ ਕੈਲਕੂਲੇਟ ਕਰਨਾ ਵੀ ਆਪਾਂ ਨੇ ਮਿਣਤੀ ਕਰ ਰੱਖੀ ਹੈਗੀ, ਇਹ ਐਡ ਆ ਜਾਂਦੀ ਇਹਦੇ ਵਿੱਚ। ਕਿ ਆਪਾਂ ਨੇ ਲੈਂਡ ਕੈਲਕੂਲੇਟਰ ਕਰਨੀ ਹੈ, ਵੀ ਆਪਾਂ ਕੈਲਕੂਲੇਟਰ ਵੀ ਦੱਸ ਦੂੰ ਤੁਹਾਨੂੰ ਮੈਂ। ਆਪਾਂ ਨੇ ਆ ਦੇਖੋ ਬਾਏ ਮਾਰਕਿੰਗ, ਵੀ ਆਪਾਂ ਨੇ ਮੈਪ ਦੇ ਉੱਤੋਂ ਮਾਰਕਿੰਗ ਕਰਨੀ ਆ ਕਿ ਆਪਦੀ ਵੀ ਤੁਰ ਕੇ ਵੀ ਜਿੰਨਾ ਥਾਂ ਤੋਂ ਮਿਣਨਾ ਗਾ ਆਪਾਂ ਤੁਰ ਕੇ ਉੱਥੇ ਉਨਾ ਕੁ ਥਾਂ ਉਹਦੇ ਹਿਸਾਬ ਨਾਲ ਦੱਸ ਦਿੰਦਾ। ਜਿਵੇਂ ਆਪਾਂ ਆਟੋ ਮਾਰਕ ਕਰਕੇ ਉਹਦੇ ਵਿੱਚ ਆ ਦੇਖੋ, ਇਹ ਸਾਰਾ ਆਪਣਾ ਮੈਪ ਆ ਜਾਂਦਾ ਹੁੰਦਾ ਇਹ ਵੀ। ਉਹਦੇ ਵਿੱਚੋਂ ਇਹ ਸਟਾਰਟ ਤੇ ਸਟਾਪ ਕਰ ਸਕਦੇ। ਪਹਿਲਾਂ ਸਟਾਰਟ ਕਰ ਲਿਓ ਉਰੋਂ। ਆ ਦੇਖੋ, ਇਹ ਸਾਰਾ ਆ ਗਿਆ ਇਹ। ਹੁਣ ਆਪਣੇ ਖੇਤ ਦੀ ਲੋਕੇਸ਼ਨ ਚੱਕ ਲਈ ਇਹਨੇ, ਆ ਦੇਖੋ।
ਆ ਦੇਖੋ, ਆਪਾਂ ਹੁਣ ਇੱਥੇ ਖੜਾਂਗਾ ਮੈਂ, ਆਪਣੀ ਮੋਟਰ ਹੈਗੀ ਆ। ਦੇਖੋ, ਆ ਚਰੀ ਬੀਜੀ ਹੋਈ ਆ ਉਰੇ, ਸਾਰੀ ਮੌਕੇ ਦੀ ਦੱਸ ਰਹੇ ਆ। ਆ ਗੁਆਂਢੀਆਂ ਨੇ ਜਿਹੜੀ ਚ ਬਾਜਰਾ ਬੀਜਿਆ ਹੋਇਆ ਉਹਨਾਂ ਦਾ ਆ ਗਿਆ ਇਹ। ਆ ਪਹੀ ਜਾਂਦੀ ਆ ਆਪਣੀ ਰੁਆ ਆ ਗਈ ਇੱਧਰ ਪਹੀ। ਇਹ ਸਾਰਾ ਸਹੀ ਦੱਸਿਆ ਹੋਇਆ ਹੈਗਾ ਇਹਦੇ ਵਿੱਚ। ਇਹ ਪਹੀ ਨਹੀਂ ਹੈਗੀ, ਸੌਰੀ, ਇਹ ਪਾਣੀ ਹੈਗਾ ਖਾਲ ਦੇ ਵਿੱਚ। ਦੇਖੋ, ਪਾਣੀ ਵੀ ਦਿਖਾ ਰਿਹਾ ਹੈਗਾ। ਇਹ ਖਾਲ ਜਾਂਦੇ ਨੇ ਉਰੋਂ। ਇੱਧਰ ਆ ਮੇਰੇ ਚਾਚੇ ਕਾ ਗਿਆ। ਇਹ ਹੁਣ ਇੱਥੋਂ ਮੇਰੀ ਲੋਕੇਸ਼ਨ ਕਰਕੇ ਸੈਂਟਰ ਦੇ ਵਿੱਚ ਹੀ ਖੜਦਾ, ਇੱਧਰ ਉੱਧਰ ਨਹੀਂ ਹੁੰਦਾ ਹੈਗਾ। ਆ ਗੁਆਂਢੀਆਂ ਦਾ ਖਾਲ ਆ, ਚਾਚੇ ਕਾ ਖਾਲ ਆ ਗਿਆ ਜਿਹੜਾ ਉੱਤੇ ਹੋਰ ਦਿਖ ਰਿਹਾ ਚਿੱਟਾ ਜਿਹਾ। ਵੀ ਆਪਾਂ ਵਾਕ ਕਰਕੇ ਆਪਾਂ ਇੱਧਰ ਦੇ ਵਿੱਚ ਇਹਦੇ ਵਿੱਚ ਦੇਖ ਸਕਦੇ ਹਾਂ। ਮੈਂ ਸਾਰੀ ਮਿਣਤੀ ਕਰ ਲਈ ਇਹਦੇ ਵਿੱਚ ਤੇ ਮੈਂ ਉੱਧਰਲੇ ਮੱਕੀ ਵਾਲੇ ਵਾਹਣ ਦੀ ਵੀ ਕਰ ਲਈ ਇਹਦੀ। ਤੇ ਹੁਣ ਤੁਹਾਨੂੰ ਆਪਾਂ ਇਹਦੇ ਵਿੱਚ ਦੱਸਦੇ ਹਾਂ ਕੀ ਗੱਲਬਾਤ ਚੱਲ ਰਹੀ ਹੈ ਆਪਣੇ ਖੇਤ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕੱਲ੍ਹ ਮੂੰਗੀ ਜਿਹੜੀ ਆਹ ਮਿਰਚਾਂ ਲਾਈਆਂ ਹੋਈਆਂ ਸੀਗੀਆਂ, ਆਪਾਂ ਮਿਰਚਾਂ ਦੀ ਗੁਡਾਈ ਕਰਤੀ ਆਪਾਂ ਨੇ, ਉਹਦੇ ਨਾਲ ਮਿੱਟੀ ਲਾਤੀ ਤੇ ਉਹਨੂੰ ਪਾਣੀ ਲਾਤਾ ਸੀਗਾ। ਇਹ ਪਾਣੀ ਇਹਨਾਂ ਨੂੰ ਲਾਇਆ, ਇਹਨੂੰ ਲਾਤਾ ਸੀ ਸਬਜ਼ੀ ਨੂੰ ਆਪਾਂ ਨੇ, ਉਹ ਰੱਖ ਲਈਆਂ ਸੀਗੀਆਂ ਕਿਉਂਕਿ ਉਹ ਗੁੱਡਣੀਆਂ ਸੀਗੀਆਂ। ਉਹ ਉਹ ਪਹਿਲਾਂ ਉਹਦੇ ਜਿੱਦੇ ਚਰੀ ਰਮਾਈ ਹੈ, ਚਰੀ ਦਾ ਸਿਮ ਸਿਮ ਕੇ ਇੱਧਰ ਸਿਮ ਆਪੀ ਆ ਗਈ ਸੀ। ਮਾਂ ਚਲੋ ਲੋੜ ਨਹੀਂ ਹੈਗੀ, ਆਪਾਂ ਕਾਹਨੂੰ ਪਾਣੀ ਖਰਾਬ ਕਰਨਾ ਗਾ। ਤੇ ਕੱਲ੍ਹ ਵੀ ਆਪਾਂ ਨੇ ਪਾਣੀ ਖਰਾਬ ਨਹੀਂ ਕਰਿਆ। ਜਦੋਂ ਪੌਦ ਰਮਾਈ ਡੈਡੀ ਹੋਰਾਂ ਨੇ ਤਾਂ ਉੱਧਰਲਾ ਖਾਲ ਭਰਿਆ ਖੜਾ ਸੀ ਪੂਰਾ। ਮੈਂ ਉੱਧਰੋਂ ਮੋਟਰ ਚਲਾਈ ਨਹੀਂ, ਉਹ ਉੱਧਰਲਾ ਢੱਕਣ ਖੋਲ੍ਹ ਕੇ ਉਹ ਪਾਣੀ ਸਾਰਾ ਵਾਪਸ ਹੀ ਆ ਗਿਆ, ਇਹਦੇ ਵਿੱਚ ਆ ਗਿਆ। ਤਾਂ ਆਪਣੀ ਐਂ ਰਮ ਗਈ, ਆਪਾਂ ਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਹੈਗੀ। ਤੇ ਜਿਹੜੀ ਇਹਦੇ ਵੱਟ ਦੇ ਉੱਤੇ ਕਰਚੇ ਖੜੇ ਸੀ, ਨਾਲ ਤਾਂ ਆਪਾਂ ਵੱਟ ਦੀ ਗੱਲ ਬਣਾਤੀ ਗੱਲ। ਆਹ ਕਰਚੇ ਖੜੇ ਤੇ ਆਪਾਂ ਨੇ ਇੱਧਰ ਸਿੱਟ ਤੇ ਇਹ ਸਾਰੇ ਆਪਾਂ ਡੀਕੰਪੋਜ਼ ਕਰ ਲਾਂਗੇ ਹੁਣ। ਡੀਕੰਪੋਜ਼ ਇਹਨੂੰ ਕਿਸੇ ਨਾ ਕਿਸੇ ਤਰੀਕੇ ਕਿਸੇ ਦੀ ਲੈਂਦੇ ਆ, ਜਿਹੜਾ ਪੁਰਾਣਾ ਕੋਈ ਕਰ ਰਿਹਾ ਉਹਦੀ ਸਲਾਹ ਲੈ ਕੇ ਵੀ ਕਿਵੇਂ ਡੀਕੰਪੋਜ਼ ਕਰ ਸਕਦੇ ਹੈਗੇ, ਤੇ ਉਹ ਕਰਦੇ ਆ। ਤੇ ਆਪਾਂ ਨੇ ਬੈੱਡ ਉੱਪਰ ਉੱਪਰਲੇ ਪਾਸੇ ਉਹਦਾ ਗੁੱਡਦੇ ਸੀਗੇ। ਇਹ ਕੱਲ੍ਹ ਜਦੋਂ ਆ ਵਾਹਣ ਰਮਾਇਆ, ਵਾਹਣ ਦੇ ਵਿੱਚੋਂ ਦੁਬਾਰੇ ਪਾਣੀ ਪਤਾ ਨਹੀਂ ਕਿੱਥੋਂ ਦੀ ਸਿਮ ਸਿਮ ਕੇ ਸਾਰੀਆਂ ਖਾਲੀਆਂ ਭਰ ਗਈਆਂ ਆਪਣੀਆਂ। ਇਹ ਹੁਣ ਦੁਬਾਰੇ ਵਿੱਚ ਇਹਦੇ ਸਾਰੇ ਕੱਖ ਹੋ ਰਹੇ ਨੇ। ਦੇਖੋ ਕਿਵੇਂ ਕੱਖ ਹੀ ਕੱਖ ਚਮਕ ਰਹੇ ਨੇ। ਇਹ ਵੀ ਆਪਾਂ ਗੁੱਡਦੇ ਆਂਗੇ ਤੇ ਇਹਨੂੰ ਆਪਾਂ ਚਾਰ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਪਾਣੀ ਲਾਉਣੇ ਹੁੰਦੇ ਆਗੇ ਆਪਾਂ, ਵੀ ਮੌਸਮ ਦੇ ਹਿਸਾਬ ਦੇ ਨਾਲ ਵੀ ਕਿਵੇਂ ਜੇ ਪਾਣੀ ਲਾਈਏ। ਹੁਣ ਦੇਖਦਾ ਮੈਂ ਇਹਨੂੰ ਪੰਜਵੇਂ ਜਾਂ ਛੇਵੇਂ ਦਿਨ ਪਾਣੀ ਲਾਇਆ ਕਰੂੰਗਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਚਾੜ ਕੇ ਰੱਖੇ। ਤੇ ਇਹਦੀ ਗਰੋਥ ਵਾਸਤੇ ਵੀ ਦੇਖਦੇ ਹਾਂ ਆਪਾਂ ਵੀ ਇਹਦੇ ਵਿੱਚ ਕੀ ਪਾਈਏ। ਕੈਮੀਕਲ ਤਾਂ ਆਪਾਂ ਤੁਹਾਨੂੰ ਪਤਾ ਪਾਉਣਾ ਹੀ ਨਹੀਂ ਹੈਗਾ, ਕਿਉਂਕਿ ਜਦੋਂ ਆਪ ਹੀ ਖਾਣਾ ਫਿਰ ਕੈਮੀਕਲ ਕਾਹਦੇ ਵਾਸਤੇ ਪਾਉਣਾ ਗਾ। ਕੈਮੀਕਲ ਆਪਾਂ ਨੇ ਇਹਦੇ ਵਿੱਚ ਪਾਉਣਾ ਨਹੀਂ, ਕਰਾਂਗੇ ਕੋਈ ਦੇਸੀ ਜੁਗਾੜ ਜਾਂ ਕੋਈ ਹੁਣ ਬਾਇਓ ਖਾਦਾਂ ਵੀ ਆਉਂਦੀਆਂ ਨੇਗੀਆਂ ਜਿਹੜੀਆਂ ਵੀ ਬਿਨਾਂ ਰੇਹ ਸਪਰੇਅ ਤੋਂ ਹੁੰਦੀਆਂ ਨੇਗੀਆਂ। ਉਹ ਇੱਕ ਤਰ੍ਹਾਂ ਦਾ ਹੀ ਮੰਨ ਲਓ ਵੀ ਚਾਹੇ ਆਪਾਂ ਪੀ ਲਈਏ ਯਾਰ, ਆਪਾਂ ਨੂੰ ਤਾਂ ਵੀ ਨਹੀਂ ਕੁਛ ਹੁੰਦਾ ਹੈਗਾ। ਉਹ ਇਹੋ ਜਿਹੀ ਸਪਰੇਆਂ ਹੁੰਦੀਆਂ ਨੇ, ਉਹ ਇੱਦਾਂ ਦੇਸੀ ਤਰੀਕਿਆਂ ਤੋਂ ਹੀ ਬਣਦੀਆਂ ਨੇ, ਬਸ ਉਹ ਪੈਕਿੰਗ ਦੇ ਵਿੱਚ ਆ ਜਾਂਦੀਆਂ ਨੇ। ਆਪਣੀ ਸਰ੍ਹੋਂ ਖੜ੍ਹੀ ਤੀ, ਇਹ ਇਹ ਐਂ ਇੱਥੇ ਝੜ ਝੁੜ ਗਈ, ਵੱਡੀ ਵੱਡੀ ਹੈ ਨਹੀਂ ਗੀ। ਤੇ ਇੱਕ ਆਪਣੇ ਕੋਲ ਐਂ ਨਾ ਪਿੱਛੇ ਡੀਕੰਪੋਜ਼ ਕਰਨ ਨੂੰ ਕਾਫੀ ਕੁਝ ਪਿਆ ਸੀਗਾ, ਉਹ ਪਤਾ ਨਹੀਂ ਕਿਹੜਾ ਯਾਰ ਆ ਕੇ ਉਹਨੂੰ ਅੱਗ ਲਾ ਗਿਆ ਉਹਨੂੰ ਸਾਰੇ ਨੂੰ।
ਤੇ ਹੁਣ ਦੇਖਦੇ ਹਾਂ ਵੀ ਉਹਦਾ ਵੀ ਜਿੰਨਾ ਕੁ ਉਹਦੇ ਵਿੱਚ ਉਹਨੂੰ ਮੈਂ ਹਲਿਆ ਹਲਿਓ ਕੇ ਦੇਖੂੰਗਾ ਜੱਥਣੇ ਵੀ ਜਿੰਨੀ ਕੁ ਉਹਦੇ ਵਿੱਚ ਮਟੀਰੀਅਲ ਬਚਿਆ, ਨਹੀਂ ਫਿਰ ਸਵਾਹ ਤੋਂ ਆਪਾਂ ਕੰਮ ਲੈ ਲਾਂਗੇ। ਜਿਹੜੀ ਇਹਦੇ ਵਿੱਚ ਸਵਾਹ ਪਈ ਹੈਗੀ, ਇਹ ਸਵਾਹ ਆਪਾਂ ਸਬਜ਼ੀਆਂ ਦੇ ਉੱਤੇ ਪਾ ਦਾਂਗੇ ਤਾਂ ਉਹਦੇ ਨਾਲ ਵੀ ਜਿਹੜਾ ਆ ਵੀ ਸੁੰਡੀ ਘੱਟ ਲੱਗਦੀ ਹੈ ਸਵਾਹ ਦੇ ਨਾਲ। ਦੇਖਦੇ ਆਪਾਂ ਇਹਨੂੰ ਆਥਣੇ, ਅੱਜ ਆਥਣੇ ਜਾਂ ਕੱਲ੍ਹ ਨੂੰ ਹਲਿਆ ਹਲਿਊ ਕੇ ਸਾਰਾ ਦੇਖਾਂਗੇ ਵੀ ਕਿੰਨਾ ਕੁ ਇਹ 'ਚ ਹੈਗਾ। ਤੇ ਡੀਕੰਪੋਜ਼ ਕਰਨ ਵਾਸਤੇ ਜੇ ਤੁਹਾਨੂੰ ਕੋਈ ਤਰੀਕਾ ਪਤਾ ਹੈਗਾ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਆਪਾਂ ਨੇ ਲਾਈ ਹੋਈ ਸੀ ਦੁਪਹਿਰੇ ਖਿੜੀ, ਇਹ ਐਤਕੀ ਪਤਾ ਨਹੀਂ ਕੀ ਹੋ ਗਿਆ, ਇਹ ਚੰਗੀ ਤਰ੍ਹਾਂ ਚੱਲ ਨਹੀਂ ਰਹੀ ਹੈਗੀ। ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਫੈਲ ਗਈ ਤੀ ਇਹ। ਕੁਛ ਤਾਂ ਇਹਦੇ ਵਿੱਚ ਨੀਚੇ ਉਹ ਆ ਜਿਹੜਾ ਕੱਕਾ ਜਿਹਾ ਰੇਤਾ ਹੁੰਦਾ, ਬੋਰ ਦੇ ਵਿੱਚੋਂ ਨਿਕਲਦਾ ਹੁੰਦਾ ਹੈਗਾ। ਮਿੱਟੀ ਨੇ ਇਹਦੀ ਨੀਚੋਂ ਵਧੀਆ ਉਪਜਾਊ ਸ਼ਕਤੀ ਕਹਿ ਲਈਏ ਆਪਾਂ ਇਹਨੂੰ। ਮੈਂ ਦੇਖਦਾ ਨੀਚੇ ਕਾਲੀ ਮਿੱਟੀ ਦੇ ਵਿੱਚ ਹੀ ਲਾਉਂਗਾ ਇੱਧਰੋਂ ਪੱਟ ਕੇ। ਆ ਬੇਲ ਹੋ ਰਹੀ ਆ ਆਪਣੀ, ਇਹਦੇ ਵੀ ਫੁੱਲ ਫੁੱਲ ਆ ਰਹੇ ਨੇਗੇ ਵਧੀਆ ਪੂਰੇ। ਤੇ ਆ ਐਲੋਵੇਰਾ ਵੀ ਆਪਣਾ ਹੋ ਗਿਆ ਪੂਰਾ ਵਧੀਆ ਹੁਣ। ਦੇਖੋ, ਇਹਦੀ ਗੁੱਡ ਗਡਾਈ ਕਰਕੇ ਹੁਣ ਆਪਾਂ ਨੇ ਦੋ ਤਿੰਨ ਦਿਨ ਖੇਤ ਹੀ ਲਾਉਣੇ ਨੇਗੇ। ਤੇ ਇੱਧਰ ਅੰਗੂਰਾਂ ਦੀ ਬੇਲ ਨੇ ਵੀ ਪੂਰਾ ਫਲ ਚੱਕ ਰੱਖਿਆ ਹੈਗਾ, ਅੰਗੂਰ ਹੀ ਅੰਗੂਰ ਲੱਗ ਰਹੇ ਨੇ ਪੂਰੇ। ਅੰਗੂਰਾਂ ਨਾਲ ਪੂਰਾ ਰਜਾ ਦਿੰਦੀ ਹੈ ਇਹ ਜਮਾ। ਇਹਦੇ ਵਿੱਚ ਦੇਖੋ ਕਹਿੰਦੇ ਗੁੱਛੇ ਵੀ ਵੱਡੇ ਵੱਡੇ ਨੇ ਪੂਰੇ ਵਧੀਆ। ਆਹ ਦੇਖੋ, ਇਹ ਹੁਣ ਖੱਟੇ ਜਿਹੇ ਹੋ ਗਏ ਹੋਣਗੇ। ਦੇਖੋ ਇੱਧਰ ਚਾੜਤੀ ਸੀ ਪਿਛਲੀ ਵਾਰ ਮੈਂ, ਉਹ ਨੀਚੋਂ ਗਿੱਲਾ ਨਹੀਂ ਤੁਹਾਨੂੰ ਨੀਚੋਂ ਦਿਖਾ ਆਂਦਾ। ਇਹ ਆਪਣੀ ਸ਼ਿਮਲਾ ਮਿਰਚ ਆ ਮੇਰੇ ਹਿਸਾਬ ਨਾਲ।